ਜ਼ਿਲਾ ਪਰਿਸ਼ਦ ਤੇ ਬਲਾਕ ਸਮਤੀ ਦੀਆਂ ਹੋਣ ਜਾ ਰਹੀਆਂ ਚੋਣਾਂ ਦੇ ਵਿੱਚ ਪੁਲਿਸ ਜ਼ਿਲਾ ਦਿਹਾਤੀ ਵੱਲੋਂ ਲਾਅ ਐਂਡ ਆਰਡਰ ਕਾਇਮ ਰੱਖਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ। ਜਾਣਕਾਰੀ ਦਿੰਦਿਆਂ ਹੋਇਆਂ ਜ਼ਿਲਾ ਦਿਹਾਤੀ ਪੁਲਿਸ ਦੇ ਐਸਐਸਪੀ ਸੁਹੇਲ ਮੀਰ ਨੇ ਕਿਹਾ ਕਿ ਸੰਵੇਦਨਸ਼ੀਲ ਬੂਥਾਂ ਦੇ ਉੱਤੇ ਪੁਲਿਸ ਦੀਆਂ ਟੁਕੜੀਆਂ ਮੁਸਤੈਦੀ ਨਾਲ ਨਿਗਰਾਨੀ ਕਰਨਗੀਆਂ ਤੇ ਹਰ ਹਾਲਾਤ ਵਿੱਚ ਚੋਣਾਂ ਅਮਨ ਅਮਾਨ ਦੇ ਤਰੀਕੇ ਨਾਲ ਕਰਵਾਈਆਂ ਜਾਣਗੀਆਂ ਤੇ ਗੜਬੜੀ ਕਰਨ ਵਾਲਿਆਂ ਤੇ ਤਿੱਖੀ ਨਜ਼ਰ ਰੱਖੀ ਜਾਵੇਗੀ।
ਤਾਂ ਅਸੀਂ ਉਹਨੂੰ ਮੀਡੀਆ ਬਰੀਫਿੰਗ ਨੂੰ ਹੋਲਡ ਕਰ ਰਹੇ ਨੇ ਫਾਰ ਟੁਮਾਰੋ। ਉਹ ਅਸੀਂ ਕੱਲ੍ਹ ਕਰਾਂਗੇ। ਜਿਹੜਾ ਇਹ ਬੇਸਿਕਲੀ 14 ਦਸੰਬਰ ਨੂੰ ਪੂਰੇ ਸੂਬੇ ਦੇ ਵਿੱਚ ਪੰਚਾਇਤ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋ ਰਹੇ ਨੇ, ਤਾਂ ਉਸੀ ਲੜੀ ਦੇ ਤਹਿਤ ਜਿਹੜਾ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਹੈ, ਤਾਂ ਇੱਥੇ ਵੀ ਇਲੈਕਸ਼ਨਸ ਕਰਾਏ ਜਾ ਰਹੇ ਨੇ। ਇਹਦੇ ਵਿੱਚ ਸਾਡੇ ਕੋਲ ਕਰੀਬਨ 780 ਜਿਹੜੀ ਲੋਕੇਸ਼ਨਸ ਹੈਗੀਆਂ ਜਾਂ ਜਿਹੜੇ ਸਕੂਲਸ ਹੈ ਜਿੱਥੇ ਇਲੈਕਸ਼ਨ ਹੋ ਰਹੇ ਨੇ। ਤਾਂ ਇਹਦੇ ਲਈ ਅਸੀਂ ਡਿਸਟ੍ਰਿਕਟ ਲੈਵਲ ਤੇ ਕਰੀਬਨ 3000 ਦੀ ਜਿਹੜੀ ਫੋਰਸ ਹੈ ਉਹ ਮੋਬਿਲਾਈਜ਼ ਹੋਈ ਹੈ। ਉਹਦੇ ਵਿੱਚ ਜਿਹੜੇ ਅਲੱਗ-ਅਲੱਗ ਜਿਹੜੇ ਪੋਲਿੰਗ ਬੂਥਸ ਹੈ, ਕਰੀਬਨ 2500 ਦੀ ਫੋਰਸ ਸਾਡੀ ਬੂਥਾਂ ਤੇ ਲੱਗੀ ਹੈ। ਬਾਕੀ ਜਿਹੜੀ ਫੋਰਸ ਹੈ ਉਹ ਜਿਸ ਤਰ੍ਹਾਂ ਪੈਟਰੋਲਿੰਗ ਪਾਰਟੀਆਂ ਜਾਂ ਜਿਹੜੇ ਆਫਸਰਸ ਦੇ ਨਾਲ ਰਿਜ਼ਰਵਸ ਹੁੰਦੀਆਂ ਹੈ, ਤਾਂ ਉਸ ਤਰ੍ਹਾਂ ਅਸੀਂ ਡਿਪਲੋਇਮੈਂਟ ਕੀਤੀ ਗਈ ਹੈ। ਤਾਂ ਇਹ ਇੱਕ ਪ੍ਰੋਲੋਂਗਡ ਐਕਸਰਸਾਈਜ਼ ਕਾਫੀ ਟਾਈਮ ਤੋਂ ਚੱਲ ਰਹੀ ਸੀਗੀ ਐਂਡ ਫਾਈਨਲੀ ਇਹ 14th ਨੂੰ ਜਿਹੜਾ ਇਲੈਕਸ਼ਨ ਹੋ ਰਹੀ ਹੈ। ਤਾਂ ਇਹਦੇ ਵਿੱਚ ਹੁਣੇ ਜਸਟ ਮੈਂ ਸਾਰੇ ਜਿਹੜੇ ਮੁਲਾਜ਼ਮ ਹੈ ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੂੰ ਮੈਂ ਬਰੀਫ ਕਰਕੇ ਆਇਆ, ਉਹਨਾਂ ਨੂੰ ਸੈਂਸਟਾਈਜ਼ ਕਰਕੇ ਆਇਆ, ਤਾਂ ਕਿ ਇਹ ਜਿਹੜੇ ਇਲੈਕਸ਼ਨ ਹੈ, ਇੱਕ ਤਾਂ ਉਹਨਾਂ ਦੇ ਜਿਹੜੇ ਡੂਜ਼ ਐਂਡ ਡੋਂਟਸ ਹੈ ਡਿਊਟੀ ਰਿਲੇਟਡ, ਉਹ ਉਹਨਾਂ ਨੂੰ ਸਮਝਾਏ, ਸੈਂਸਟਾਈਜ਼ ਕਰਾਇਆ। ਤਾਂ ਬਾਕੀ ਉਹਨਾਂ ਨੂੰ ਸਾਰਿਆਂ ਨੂੰ ਕਨਵੇ ਕਰਤਾ ਕਿ ਇਹ ਜਿਹੜਾ ਇਲੈਕਸ਼ਨ ਹੈ ਆਪਾਂ peacefully and free and fair ਤਰੀਕੇ ਨਾਲ ਕਰਾਈਏ। ਤਾਂ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਕਿ that Punjab police and ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਵੀ ਆਰ ਕਮਿਟਡ ਕਿ ਆਪਾਂ ਇਹ ਇਲੈਕਸ਼ਨ ਪੀਸਫੁਲੀ ਕਰਾਈਏ। ਆਲਰੇਡੀ ਫਰਮ ਹੈੱਡਕੁਆਰਟਰ ਸਾਡੇ ਕੋਲ ਆਇਆ ਸੀਗਾ। ਤਾਂ ਜਿਹੜੇ ਕੁਝ ਬੂਥਸ ਹੈ ਜਾਂ ਜਿਹੜੀ ਕੁਝ ਲੋਕੇਸ਼ਨਸ ਹੈ ਜਿਨ੍ਹਾਂ ਨੂੰ ਅਸੀਂ ਸੈਂਸਿਟਿਵ ਜਾਂ ਹਾਈਪਰ ਸੈਂਸਿਟਿਵ ਮੰਨਦੇ ਹੈ, ਉੱਥੇ ਨੋਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਜਾਂਦੀ ਹੈ। ਤਾਂ ਅਸੀਂ ਉਸੀ ਨੋਰਮ ਨੂੰ ਫੋਲੋ ਕਰਕੇ ਜਿੱਥੇ ਜਿੱਥੇ ਸਾਡੇ ਕੋਲ ਸੈਂਸਿਟਿਵ ਬੂਥਸ ਹੈਗੇ ਨੇ, ਉੱਥੇ ਅਸੀਂ ਆਲਰੇਡੀ ਜਿਹੜੀ ਨੋਰਮ ਦੇ ਮੁਤਾਬਿਕ ਹੀ ਐਕਸਟਰਾ ਫੋਰਸ ਲਾਈ ਹੈ, ਸੋ that ਉੱਥੇ ਕੋਈ ਇਨਸੀਡੈਂਟ ਨਾ ਹੋਵੇ। ਐਂਡ ਸਪੈਸ਼ਲੀ ਬਰੀਫਿੰਗ ਦਾ ਵੀ ਹਿੱਸਾ ਸੀਗਾ ਕਿ ਜਿਹੜੀ ਸਾਡੀ ਪੈਟਰੋਲਿੰਗ ਪਾਰਟੀਜ਼ ਹੈ ਜਾਂ ਜਿਹੜੇ ਸਾਡੇ ਜੀਓਜ਼ ਹੈ, ਤਾਂ ਉਹ ਸਪੈਸ਼ਲ ਉੱਥੇ ਆਪਣੀ ਪੈਟਰੋਲਿੰਗ ਰੱਖਣਗੇ, ਉਹਦਾ ਖਸੂਸੀ ਤੌਰ ਤੇ ਧਿਆਨ ਰੱਖਣਗੇ। They will be available. ਕਿਤੇ ਵੀ ਕੋਈ ਇਨਸੀਡੈਂਟ ਹੁੰਦਾ ਹੈ ਜਾਂ ਕੋਈ ਇਨਫੋਰਮੇਸ਼ਨ ਮਿਲ ਜਾਂਦੀ ਹੈ, ਤਾਂ ਸੋ that ਉਹਨੂੰ ਉਸੀ ਪੁਆਇੰਟ ਤੇ ਨਜਿੱਠਿਆ ਜਾਏਗਾ। ਇਹਦੇ ਵਿੱਚ ਅਸੀਂ ਕੱਲ੍ਹ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਸਾਡੇ ਆਫਸਰਸ ਨੇ ਫਲੈਗ ਮਾਰਚ ਕੱਢੇ ਹੈ। ਤਾਂ ਹੁਣ ਜਿਹੜੀ ਬਰੀਫਿੰਗ ਅਸੀਂ ਫੋਰਸ ਦੀ ਕਰ ਰਹੇ ਨੇ, ਤਾਂ ਇਸ ਤੋਂ ਬਾਅਦ ਵੀ ਫੋਰਸ ਸਾਡੇ ਕੋਲ ਹੈਗੀ ਐਂਡ ਇਸ ਤੋਂ ਬਾਅਦ ਆਪਾਂ ਫਲੈਗ ਮਾਰਚ ਕਰਾਂਗੇ ਅੱਜ। ਇਹਦੇ ਵਿੱਚ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ, ਇੱਕ ਅਨੋਨੀਮਸ ਈਮੇਲ ਅਕਾਊਂਟ ਤੋਂ ਇੱਕ ਮੇਲ ਆਈ ਸੀਗੀ, ਕੁਝ ਸਕੂਲਸ ਨੂੰ ਇੱਕ ਥ੍ਰੈਟ ਮੇਲ ਆਈ ਸੀਗੀ। ਤਾਂ ਉਹਦੇ ਵਿੱਚ ਇੱਕ ਸਕੂਲ ਸਾਡੇ ਏਰੀਆ ਦੇ ਵਿੱਚ ਪੈਂਦਾ ਹੈ, ਇਨ ਅੰਮ੍ਰਿਤਸਰ ਰੂਰਲ। ਤਾਂ ਉਹਦੇ ਵਿੱਚ Immediately DSP and his team ਉਹ ਉੱਥੇ ਸਪੌਟ ਤੇ ਚਲੇ ਗਏ ਐਂਡ ਜਿਹੜਾ ਬੇਸਿਕ ਡਰਿਲ ਹੁੰਦਾ ਹੈ, ਤਾਂ ਉਹ ਅਸੀਂ ਫੋਲੋ ਕਰਕੇ ਉੱਥੇ ਜਿਹੜੀ BDS team ਹੈ, ਉਹ ਵੀ ਅਸੀਂ ਭੇਜੀ ਸੀਗੀ, ਤਾਂ ਉੱਥੇ ਉਹਨਾਂ ਨੇ ਚੈੱਕ ਕਰ ਲਿਆ। ਨਥਿੰਗ ਸਸਪੀਸ਼ੀਅਸ ਆਬਜੈਕਟ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਨਹੀਂ ਲੱਭਿਆ ਗਿਆ, ਬਟ ਫਿਰ ਵੀ ਮਤਲਬ ਜਿਹੜਾ ਬੇਸਿਕ ਡਰਿਲ ਹੁੰਦਾ ਹੈ and all precautionary measures, they were taken. ਇਸ ਤੋਂ ਇਲਾਵਾ we are taking the statement and we are registering the FIR, and ਨਾਲ ਦੇ ਨਾਲ ਜਿਹੜਾ ਉਹ ਮੇਲ ਹੈ, ਉਹਨੂੰ ਅਸੀਂ ਟੈਕਨੀਕਲੀ ਜਿਹੜਾ ਸਾਈਬਰ ਦਾ ਇੱਕ ਪ੍ਰੋਸੀਜਰ ਹੁੰਦਾ ਹੈ, ਉਹਦੇ ਰਾਹੀਂ ਟਰੇਸ ਕਰ ਰਹੇ ਨੇ।
FIR ਦਰਜ ਕਰ ਲਈ ਹੈ sir?
It is being registered, ਤਾਂ ਇਹ ਹੋਗੀ ਸ਼ਾਮ ਤੱਕ ਰਜਿਸਟਰ। ਮੇਲ ਸਰਵਿਸ ਹੈਗੀ, ਤਾਂ ਉਹਦੇ ਵਿੱਚ ਅਸੀਂ ਹਜੇ ਨਹੀਂ ਕਹਿ ਸਕਦੇ ਕਿ ਇਹ what is the source ਜਾਂ ਇਹਨੂੰ ਕਿਵੇਂ ਉਹ ਕੀਤਾ ਗਿਆ ਹੈ, ਬਟ ਥੋੜ੍ਹਾ ਜਿਹਾ ਅਸੀਂ we have started the technical analysis, ਤਾਂ ਸਾਨੂੰ ਪਤਾ ਚੱਲ ਜੂਗਾ ਬੇਸਿਕਲੀ ਇਹਦਾ origin ਕੀ ਹੈ ਐਂਡ ਇਹ ਕਿਸ ਰੂਟ ਰਾਹੀਂ ਆਈ ਹੈ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਪੁਲਿਸ ਲਾਈਨ ਦਬੁਰਜੀ ਦੀਆਂ, ਜਿੱਥੇ ਐਸਐਸਪੀ ਦਿਹਾਤੀ ਸੁਹੇਲ ਮੀਰ ਨੇ ਦੱਸਿਆ ਕਿ 14 ਦਸੰਬਰ ਨੂੰ ਹੋਣ ਵਾਲੀਆਂ ਚੋਣਾਂ ਦੇ ਵਿੱਚ, ਬਲਾਕ ਸਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਵਿੱਚ ਉਹਨਾਂ ਵੱਲੋਂ ਪੁਲਿਸ ਕਰਮਚਾਰੀਆਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਹਨ ਤੇ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਇਹ ਚੋਣਾਂ ਅਮਨ ਅਮਾਨ ਨਾਲ ਕਰਵਾਈਆਂ ਜਾਣਗੀਆਂ ਤੇ ਕਿਸੇ ਵੀ ਹਾਲਤ ਦੇ ਵਿੱਚ ਕੋਈ ਵੀ ਗੜਬੜੀ ਨਹੀਂ ਹੋਣ ਦਿੱਤੀ ਜਾਵੇਗੀ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।